ਜੋ ਸੁਪਨਾ ਪੇਖਣਾ ਐਸੇ ਜਗ ਕਉ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਵਲੌਗ ਵਿੱਚ ਆਪਾਂ ਦੇਖਾਂਗੇ ਸਰਦਾਰ ਪਰਦੂਮਨ ਸਿੰਘ ਜੀ ਤੇ ਇਹਨਾਂ ਦੇ ਪੁੱਤਰ ਡਾਕਟਰ ਇੰਦਰਜੋਤ ਸਿੰਘ, ਜਸਕਰਨ ਸਿੰਘ, ਸਮੂਹ ਪਰਿਵਾਰ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਜੋ ਸ਼ੁਕਰਾਨੇ ਵਜੋਂ ਅਤੇ ਪਰਿਵਾਰ ਦੀ ਚੜ੍ਹਦੀ ਕਲਾ, ਸੁੱਖ ਸ਼ਾਂਤੀ ਲਈ ਬੇਨਤੀਆਂ ਕਰਦੇ ਪ੍ਰਾਰੰਭ ਕੀਤੇ ਗਏ ਸਨ, ਉਹਨਾਂ ਦੀ ਅੱਜ ਸਮਾਪਤੀ ਹੈ।
ਇਨ ਮੈਂ ਕਛੁ ਸਾਚੋ ਨਾਹੀ, ਨਾਨਕ ਬਿਨ ਭਗਵਾਨ।
ਸੋ ਸਰਦਾਰ ਡਾਕਟਰ ਇੰਦਰਜੋਤ ਸਿੰਘ ਜੋ ਕਿ ਲੁਧਿਆਣੇ ਤੋਂ ਆਏ ਨੇ ਤੇ ਜਸਕਰਨ ਸਿੰਘ ਆਸਟ੍ਰੇਲੀਆ ਤੋਂ ਆਏ ਨੇ ਤੇ ਸਾਰਾ ਪਰਿਵਾਰ ਇਕੱਤਰ ਹੋਇਆ ਗੁਰੂ ਚਰਨਾਂ ਵਿਖੇ ਅਸੀਸ ਲੈਣ ਦੇ ਲਈ। ਤੇ ਸਤਿਗੁਰੂ ਪਾਤਸ਼ਾਹ ਜੀ ਦੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਪਰਿਵਾਰ ਵੱਲੋਂ ਸਮਾਪਤੀਆਂ ਹੋਈਆਂ ਨੇ ਤੇ ਗੁਰੂ ਕੇ ਲੰਗਰ ਵੀ ਨੇ। ਸੋ ਅੱਜ ਦੇ ਇਸ ਵਲੋਗ ਵਿੱਚ ਆਪਾਂ ਉਸ ਅਖੰਡ ਪਾਠ ਸਾਹਿਬ ਜੀ ਦੇ ਭੋਗ ਸਮੇਂ ਦੇ ਕੁਛ ਅੰਸ਼ ਰੂਪ ਮਾਤਰ ਵਿੱਚ ਦਰਸ਼ਨ ਕਰਾਂਗੇ ਤੇ ਨਾਲ ਹੀ ਗੁਰਦੁਆਰਾ ਸਾਹਿਬ ਚਾਦਰਾਂ ਦੀ ਸੇਵਾ ਜੋ ਹੋਈ ਹੈ, ਚਾਦਰਾਂ ਬਦਲੀ ਕੀਤੀਆਂ, ਉਸ ਤੋਂ ਬਾਅਦ ਚਾਦਰਾਂ ਧੋਤੀਆਂ ਨੇ, ਸਾਫ਼ ਸਫਾਈ ਕੀਤੀ ਗਈ ਹੈ। ਸੋ ਚਾਦਰਾਂ ਧੋ ਰਹੇ ਨੇ ਬਨੀ ਜੀ ਤੇ ਰੂਪਾ ਤੇ ਦਾਸ, ਤੇ ਸੇਵਾ ਚੱਲ ਰਹੀ ਹੈ।
ਇਹ ਸਾਰੇ ਬੱਚੇ ਇਵੇਂ ਕਿਉਂ ਕਰਦੇ ਹੈ?
ਸੋ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਸੋ ਬੜੇ ਪ੍ਰੇਮ ਦੇ ਨਾਲ ਸਾਰਿਆਂ ਨੇ ਦਰਸ਼ਨ ਕਰਨੇ ਨੇ। ਧੰਨਵਾਦ ਆਪ ਜੀ ਦਾ ਵੀਡੀਓ ਤੇ ਕਲਿੱਕ ਕਰਨ ਲਈ। ਬੇਨਤੀ ਹੈ ਵੀਡੀਓ ਅੰਤ ਤੱਕ ਦੇਖਣਾ ਤੇ ਸ਼ੇਅਰ ਵੀ ਕਰਨਾ ਜੀ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਰੈ ਨ ਜਮ ਕੈ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਹੰਕਾਰ। ਕਉ ਨਾਨਕ ਆਪਨ ਤਰੈ, ਔਰਨ ਲੇਤ ਉਧਾਰ। ਜੋ ਸੁਪਨਾ ਪੇਖਣਾ ਐਸੇ ਜਗ ਕਉ ਜਾਣਾ। ਇਨ ਮੈਂ ਕਛੁ ਸਾਚੋ ਨਾਹੀ, ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ। ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ, ਪ੍ਰਾਣੀ ਕਛੂ ਨ ਚੇਤਈ। ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਏ ਜਮ ਪੰਧ। ਲੋਗ ਜਾਨ, ਕਹੋ ਨਾਨਕ ਬਿਨ ਹਰ ਭਜਨ, ਬਿਰਥਾ ਜਨਮ ਸਿਰਾਨ। ਜੋ ਪ੍ਰਾਨੀ ਨਿਸ ਦਿਨ ਭਜੈ, ਰੂਪ ਰਾਮ ਤੇ ਜਾਨ। ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਪਦ ਰਹਿਓ, ਵਿਸਰਿਓ ਗੋਬਿੰਦ ਨਾਮ। ਕਹੋ ਨਾਨਕ ਬਿਨ ਹਰ ਭਜਨੋ,
ਉਹ ਤੇ ਪੜਦੇ ਹੈਗੇ ਨੇ ਆਪਣੇ।
ਜੀਵਨ ਤੋਂ।
ਸਭ ਕੋ ਲੋਚਦਾ, ਜੇਤਾ ਜਗਤ ਸਭ ਕੋਏ।
ਜੇਤਾ ਜਗਤ ਸਭ ਕੋਏ।
ਬਿਨ ਭਗਤ ਦਰਸ਼ਨ ਨਾ ਦੀਏ, ਭਾਗਹੀਣ ਪਹਿ ਰੋਏ।
ਭਾਗਹੀਣ ਪਹਿ ਰੋਏ।
ਹਰ ਪ੍ਰਭ ਭਾਣਾ ਸੋਚੀਆ, ਗੁਰ ਲਿਖਿਆ ਨਾ ਮੇਟੈ ਕੋਇ। ਜੋ ਹਰ ਪ੍ਰਭ ਭਾਣਾ ਸੋਚੀਆ, ਗੁਰ ਲਿਖਿਆ ਨਾ ਮੇਟੈ ਕੋਇ।
ਹੋਏ ਨਿਮਾਣੇ ਤੈ ਪਵਾਂ, ਹੋਏ ਨਿਮਾਣੇ ਤੈ ਪਵਾਂ।
ਆਪੇ ਸਤਿਗੁਰ ਆਪ ਹਰਿ, ਆਪੇ ਮੇਲ ਮਿਲਾਏ।
ਆਪੇ ਮਿਲਾਏ।
ਆਪ ਦਇਆ ਕਰ ਮੇਲਸੀ, ਗੁਰ ਸਤਿਗੁਰ ਪੀਠੇ ਪਾਏ।
ਗੁਰ ਸਤਿਗੁਰ ਪੀਛੈ ਪਾਏ।
ਸਭ ਜਗ ਜੀਵਨ ਜਗ ਆਪ ਹੈ, ਪਤ ਮੇਰੀ ਪਤ ਮੇਰੀ। ਸਿੱਖੋ ਸ਼ਬਦ ਪਿਆਰਿਓ, ਦਰਵਣ ਕੀ ਟੇਕ, ਮੁਖ ਊਜਲ ਸਦਾ ਸੁਖੀ। ਨਾਨਕ ਸਿਮਰਤ ਏਕ। ਰਾਮ ਕਲੀ ਮਹਿਲਾ ਤੀਜਾ।
ਬੈਸ ਧੂਪ ਦੇਵੋ ਤਉ ਦੂਧੈ ਕੋ ਜਾਵੋ। ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨਿਰਾਸ਼ ਜਮਾਵੋ। ਜਪੋ ਤਾ ਏਕੋ ਨਾਮਾ ਅਵਰ ਨਿਰਾਫਲ ਕਾਮਾ ਰਹਾਉ। ਇਹੋ ਮਨ ਈਟੀ ਹਾਥ ਕਰੋ ਫੁਨ ਨੇਤਰੋ ਨੀਂਦ ਨ ਆਵੈ। ਰਸਨਾ ਨਾਮ ਜਪੋ ਤਬ ਮਥੀਐ ਇਨ ਬਿਧ ਅੰਮ੍ਰਿਤ ਪਾਵ। ਮਨ ਸੰਪਟ ਜਿਤ ਸਤ ਸਰ ਨਾਮਣ ਭਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ ਇਨ ਬਿਧ ਸਾਹਿਬ ਰਮਤ ਰਹੈ। ਕਹਿੰਦੇ ਕਹੈ ਕਹੇ ਕਹਿ ਜਾਵੈ ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ ਹਉ ਸਲਾਹੀ ਸੱਚਾ ਸੋਈ। ਕਹਿੰਦੇ ਕਹੈ ਕਹੇ ਕਹਿ ਜਾਵੈ ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜਪੈ ਹਉ ਸਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਸ ਕਰੋ। ਕਰ ਦਿਓ ਸੇਵਾ।
ਵਾਹਿਗੁਰੂ ਸਤਨਾਮ,
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ, ਇਸ ਵਕਤ ਆਪ ਜੀ ਸੋਹਣੇ ਸੁੱਖ ਆਸਣ ਕੀਤੇ ਗਏ ਹਨ। ਆਪ ਉਹਨਾਂ ਸੁੱਖ ਆਸਣ ਸਥਾਨਾਂ ਤੇ ਬਿਰਾਜਮਾਨ ਹੋਵੋ। ਸੰਗਤਾਂ ਨੂੰ ਛੁੱਟੀਆਂ ਖੁਸ਼ੀਆਂ ਬਖਸ਼ ਕੇ ਨਿਹਾਲ ਕਰੋ। ਸਹੀ ਗੁਰਮੁਖ ਪਿਆਰੇ ਮੇਲੋ, ਜਿਨ੍ਹਾਂ ਦੇ ਮਿਲੇ ਆਪ ਜੀ ਦਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ,
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਗੁਰੂ ਕੇ ਲੰਗਰ ਸਮੂਹ ਪਰਿਵਾਰ ਤੇ ਸੰਗਤਾਂ ਬੈਠੀਆਂ ਨੇ, ਛਕ ਰਹੀਆਂ ਨੇ, ਦਾਸ ਵੀ ਬੈਠੇ ਨੇ, ਨਾਲ ਰਣਜੀਤ ਹੈ। ਤੇ ਅਸੀਂ ਭੋਗ ਤੋਂ ਬਾਅਦ ਗੁਰੂ ਕਾ ਲੰਗਰ ਚੱਲ ਰਿਹਾ ਤੇ ਸੰਗਤਾਂ ਲੰਗਰ ਛਕ ਰਹੀਆਂ ਨੇ। ਇੰਦਰਜੋਤ ਤੇ ਜਸਕਰਨ ਸਾਰੇ ਸੇਵਾ ਕਰ ਰਹੇ ਨੇ, ਲੰਗਰ ਪ੍ਰਸ਼ਾਦਾ ਵਰਤਾ ਰਹੇ ਨੇ ਤੇ ਜੋਤੀ ਹੈ ਚਾਹ ਤਿਆਰ ਕਰ ਰਹੀ ਹੈ। ਸੋ ਗੁਰੂ ਕਾ ਲੰਗਰ ਪਰਿਵਾਰ ਵੱਲੋਂ ਜੋ ਹੈ ਰੁੱਖਾ ਮਿੱਸਾ ਗੁਰੂ ਕਾ ਲੰਗਰ ਬਖਸ਼ੀਆਂ ਦਾਤਾ ਚੋਂ ਚੱਲ ਰਿਹਾ ਹੈ ਜੀ।
ਲਓ ਜੀ, ਚਾਦਰਾਂ ਦੀ ਸੇਵਾ ਹੋ ਰਹੀ ਹੈ ਤੇ ਪਰਸੋਂ 23 ਤਰੀਕ ਨੂੰ ਸੇਵਾ ਕੀਤੀ ਸੀ ਗੁਰਦੁਆਰਾ ਸਾਹਿਬ 'ਚ ਤੇ ਚਾਦਰਾਂ ਬਦਲੀਆਂ ਸੀਗੀਆਂ ਤੇ ਫਿਰ ਇਹਨਾਂ ਸਾਰਿਆਂ ਨੇ ਸੇ ਦਿੱਤੀਆਂ। ਮੈਂ ਤਾਂ ਹੈ ਨਹੀਂ ਸੀ ਉਸ ਦਿਨ, ਤੇ ਅੱਜ ਫਿਰ ਚਾਦਰਾਂ ਧੋਣ ਵਾਸਤੇ ਤੇ ਫਿਰ ਰੂਪਾ, ਮੈਂ ਤੇ ਬੰਨੀ ਅਸੀਂ ਤਿੰਨੋਂ ਲੱਗੇ ਹੋਏ ਹਾਂ ਤੇ ਚਾਦਰਾਂ ਦੀ ਧੁਆਈ ਹੋ ਰਹੀ ਹੈ। ਅੱਜ ਕੋਈ ਹੋਰ ਆਇਆ ਨਹੀਂ ਹੈ ਤੇ ਅਸੀਂ ਤਿੰਨੋਂ ਹੀ ਅੱਜ ਸੇਵਾ 'ਤੇ ਲੱਗੇ ਹਾਂ। ਸਤਿਗੁਰੂ ਪਾਤਸ਼ਾਹ ਕਿਰਪਾ ਕਰ ਰਹੇ ਨੇ, ਸੇਵਾ ਲੈ ਰਹੇ ਨੇ ਤੇ ਚਾਦਰਾਂ ਹੁਣ ਧੋਤੀਆਂ ਗਈਆਂ ਨੇ ਲਗਭਗ ਸਾਰੀਆਂ ਤੇ ਖਿਲਾਰਨ ਦਾ ਕੰਮ ਹੁਣ ਸ਼ੁਰੂ ਕਰਨਾ ਹੈ। ਸੋ ਅੱਜ ਦੀ ਸੇਵਾ ਚਾਦਰਾਂ ਦੀ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕਰਕੇ ਸਾਰਿਆਂ ਤੋਂ ਲਈ ਹੈ। ਸੋ ਇਸੇ ਤਰ੍ਹਾਂ ਵਲੋਗ ਦੇਖਦੇ ਰਿਹਾ ਕਰੋ ਜੀ ਤੇ ਉਤਸ਼ਾਹ ਤੇ ਪਿਆਰ ਆਪਣੇ ਦਾਸਾਂ ਨੂੰ ਬਖਸ਼ਦੇ ਰਿਹਾ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਦੇਖਣ ਲਈ ਆਪ ਸਾਰਿਆਂ ਦਾ ਧੰਨਵਾਦ। ਕੋਈ ਸੁਝਾਅ ਹੋਵੇ ਤਾਂ ਜ਼ਰੂਰ ਦੱਸਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।